ਵਾਸ਼ਗੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਮਤੀ ਪ੍ਰੈਸ ਨੂੰ ਇਹ ਸਲੀ ਖੇਚਲਾ ਦਿੱਤੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਦੇ ਔਰ ਦੂਸਰੇ ਸੰਸਹਬਾਨਾਂ ਦੇ ਜੋ ਮਸਲੇ ਆ ਉਹਨਾਂ ਉੱਤੇ ਜੋ ਪੰਥ ਵਿੱਚ ਵਿਵਾਦ ਬਣਿਆ ਉਸ ਉੱਤੇ ਮੈਂ ਆਪਣੇ ਵੱਲੋਂ ਤੇ ਜ਼ਰੂਰੀ ਵਿਚਾਰ ਸਾਂਝੇ ਕਰਨੇ ਆ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨੇ ਸੰਸਹਬਾਨਾਂ ਨੂੰ ਦੇਸ਼ਟਾਂਗ ਨਾਲ અપਮਾਨਤ ਕਰਕੇ ਉਹਨਾਂ ਦੇ ਅਹੁਦਿਆਂ ਤੋਂ ਲਾ ਕੇ ਉਹਨਾਂ ਨੂੰ ਅਹੁਦਿਆਂ ਤੋਂ ਲਾ ਕੇ ਨਵੀਆਂ ਨਿਯੁਕਤੀਆਂ ਕੀਤੀਆਂ ਜਿਨ੍ਹਾਂ ਨਿਯੁਕਤੀਆਂ ਨੂੰ ਅੰਥ ਵੱਲੋਂ ਸਮੁੱਚੇ ਰੂਪ ਦੇ ਵਿੱਚ ਰੱਦ ਕੀਤਾ ਗਿਆ ਜਿਹੜੀ ਮੁੱਖ ਸਮੱਸਿਆ ਬਣੀ ਹੋਈ ਆ ਉਹ ਇਹ ਹੈ ਕਿ ਕੱਲ ਨੂੰ ਜੂਨ 1984 ਦਾ ਤੀਸਰੇ ਖੱਲੂ ਕਾਰੇ ਦੇ ਸ਼ਹੀਦੀ ਸਮਾਗਮ ਪ੍ਰਾਰੰਭ ਹੋਣ ਜਾ ਰਹੇ ਆ। ਮੇਰੀ ਜਾਣਕਾਰੀ ਮੁਤਾਬਕ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ 6 ਜੂਨ ਨੂੰ ਜੋ ਸ਼ਹੀਦੀ ਸਮਾਗਮ ਕੀਤਾ ਜਾਂਦਾ ਹੈ ਉਹ ਸ਼ਹੀਦੀ ਸਮਾਗਮ ਦਾ ਸਮੁੱਚਾ ਪ੍ਰਬੰਧ ਗੁਰੂ ਘਰਾਂ ਦਾ ਪ੍ਰਬੰਧ ਸੰਭਾਲਣ ਵਾਲੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ। ਵਾਸਤਵ ਦੇ ਵਿੱਚ ਉਹ ਜਿਹੜਾ ਮੁੱਖ ਸਮਾਗਮ ਹੈ ਉਹ ਸਮਾਗਮ ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਔਰ ਅਮਰ ਸ਼ਹੀਦ ਭਾਈ ਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਅਮਰ ਸ਼ਹੀਦ ਜਰਨਲ ਸਰਦਾਰ ਸੁਬੇਕ ਸਿੰਘ ਜੀ ਅਮਰ ਸ਼ਹੀਦ ਜਥੇਦਾਰ ਬਾਬਾ ਠਾਰਾ ਸਿੰਘ ਜੀ ਸਮੇਤ ਜੂਨ 1984 ਦੇ ਵਿੱਚ ਜਿੰਨੇ ਵੀ ਸਿੰਘ ਸੰਗਣੀਆਂ ਉਪਟੰਗੀ ਬਜ਼ੁਰਗ ਸ਼ਹੀਦ ਹੋਏ ਉਹਨਾਂ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ ਔਰ ਉਸ ਸਮਾਗਮ ਦੇ ਵਿੱਚ ਕੀਰਤਨ ਅਰਦਾਸ ਔਰ ਉਸ ਤੋਂ ਪरांत ਜਥੇਦਾਰ ਸ੍ਰੀ ਅਕਾਲ ਤਖਸਾਲ ਸੰਦੇਸ਼ ਔਰ ਸ਼ਰਧਾਂਜਲੀ ਸੇਕ ਕੌਮ ਨੂੰ ਦੰਦੀ ਹੈ ਸੰਦੇਸ਼ ਕੌਮ ਨੂੰ ਦਿੱਤਾ ਜਾਂਦਾ ਸ਼ਰਧਾਂਜਲੀ ਸ਼ਹੀਦਾਂ ਨੂੰ ਦਿੱਤੀ ਜਾਂਦੀ ਹੈ ਮੈਂ ਇਹ ਗੱਲ ਪ੍ਰੈਸ ਦੇ ਰਾਹੀਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੱਕ ਅਸੀਂ ਪੰਥ ਵੱਲੋਂ ਇਹ ਅਵਾਜ਼ ਉਠਾਈ ਕਿ ਜੋ ਤੁਸੀਂ ਨਵੀਆਂ ਨੁਕਤੀਆਂ ਕੀਤੀਆਂ ਉਹਨਾਂ ਵਿੱਚ ਮर्यादा ਦੀ ਘੋਰਾਂ ਲੰਘਣਾ ਹੋਈ ਤੁਸੀਂ ਦੇਖੋ ਦੁੱਖ ਇਸ ਗੱਲ ਦਾ ਹੈ ਕਿ ਐਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਦੋਂ ਕੋਈ ਜ세ਦਾਰ ਲਾਉਣਾ ਜਾਂ ਉਹਦਾ ਸਨਮਾਨਯੋਗ ਉਸ ਨੂੰ ਪਦਵੀ ਤੇ ਸੁਭਾਏਮਾਨ ਕਰਨਾ ਤਾਂ ਸਮੁੱਚੀਆਂ ਸਿੱਖ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਦੀ ਨੁਕਤੀ ਕੀਤੀ ਜਾਂਦੀ ਹੈ ਸਿਆਸੀ ਦਖਲ ਨੇ ਐਡਾ ਵੱਡਾ ਸਿੱਖ ਕੌਮ ਦੇ ਉੱਤੇ ਸੰਕਟ ਲਿਆ ਕੇ ਖੜਾ ਕੀਤਾ ਕਿ ਤਖਸਾਲੀ ਕੇਸ ਗੜ ਸਾਹਿਬ ਰਾਤ ਨੂੰ 2:30 ਵਜੇ ਚੱਲਦੇ ਅਖੰਡ ਪਾਠ ਦੌਰਾਨ ਗਿਆਨੀ ਕਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਚੱਲਦੇ ਪ੍ਰਵਾਹ ਦੌਰਾਨ ਹੀ ਉੱਥੇ ਅਰਦਾਸ ਕਰਕੇ ਉਸ ਦੀ ਨਿਯੁਕਤੀ ਦਾ ਐਲਾਨ ਕੀਤਾ ਔਰ ਤਖਸਦੀ ਕੇਸ ਗੜ ਸਾਹਿਬ ਜੀ ਦੇ ਉੱਤੇ ਸਤਿਗੁਰੂ ਜੀ ਦੇ ਪ੍ਰਕਾਸ਼ ਤੋਂ ਬਿਨਾਂ ਇਸ ਰੂਪ ਉਹ ਦੇ ਕੇ ਦਸੇਦਾਰ ਦੀ ਮਾਨਤਾ ਦਾ ਐਲਾਨ ਕਰ ਦਿੱਤਾ ਸਮੁੱਚੀਆਂ ਸੰਗਤਾਂ ਤੋਂ ਸਮੁੱਚੇ ਪੰਥ ਤੋਂ ਰਾਤ ਦੇ ਹਨੇਰੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ ਤੇ ਉਲੰਘਣਾ ਸ਼੍ਰੋਮਣੀ ਕਮੇਟੀ ਵੱਲੋਂ ਸਮੁੱਚੇ ਰੂਪ ਵਿੱਚ ਕੀਤੀ ਗਈ ਹੈ ਔਰ ਗਿਆਨੀ ਕੁਲਦੀਪ ਸਿੰਘ ਆਪਣੇ ਆਪ ਨੂੰ ਇੱਕ ਸਿੱਖ ਵਿਦਵਾਨ ਵੀ ਸਮਝਦੇ ਆ ਔਰ ਸ਼੍ਰੋਮਣੀ ਕਮੇਟੀ ਦੇ ਰਹਿਤ ਮਰਯਾਦਾ ਦੇ ਖਰੜੇ ਦੇ ਉਪਰ ਪੈਰੋਕਾਰ ਵੀ ਮੰਨਦੇ ਆ ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਖਰੜਾ ਉਸ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਦੌਰਾਨ ਕੋਈ ਵੀ ਪ੍ਰੋਗਰਾਮ ਦੂਸਰਾ ਨਹੀਂ ਹੋ ਸਕਦਾ ਪਹਿਲੀ ਗੱਲ ਜਦੋਂ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਯਾਨੀ ਕੁਲਦੀਪ ਸਿੰਘ ਜੀ ਗੜਗਾਜ ਨੂੰ ਆਪ ਇਸ ਗੱਲ ਤੋਂ ਇਨਕਾਰ ਕਰਨਾ ਚਾਹੀਦਾ ਸੀ ਕਿ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ ਮੈਂ ਇਸ ਤਰ੍ਹਾਂ ਆਪਣੀ ਤਾਜਪੂਰਸ਼ੀ ਨਹੀਂ ਕਰਾਵਾਂਗਾ ਔਰ ਤਖਸੀਰੀ ਕੇਸਕਰ ਸਾਹਿਬ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ ਇਸ ਤਰ੍ਹਾਂ ਮੈਂ ਕਦੇ ਵੀ ਪ੍ਰਮਾਨ ਨਹੀਂ ਕਰਾਂਗਾ ਇਸ ਤਰ੍ਹਾਂ ਦੀ ਸੇਵਾ ਨੂੰ ਔਰ ਪਦਵੀ ਨੂੰ ਲੇਕਿਨ ਉਹਨਾਂ ਨੇ ਇਨਕਾਰ ਤਾਂ ਕੀ ਕਰਨਾ ਸੀ ਆਪ ਅੱਗੇ ਹੋ ਕੇ ਇਹ ਸਾਰਾ ਕੁਝ ਆਪਣੀ ਹਾਜ਼ਰੀ ਵਿੱਚ ਕਰਵਾਇਆ ਔਰ ਸ਼ਰੋਣੀ ਕਮੇਟੀ ਦੇ ਕਰਮਚਾਰੀਆਂ ਨੇ ਕੀਤਾ ਪਹਿਲੀ ਗੱਲ ਇਹ ਮਰਜ਼ਾਦਾ ਦੀ ਵੱਡੀ ਕੋਰ ਉਲੰਘਣਾ ਹੋਈ ਹੈ ਸਾਡਾ ਜਿਹੜਾ ਸਿਸਟਮ ਹੈ ਸੰਸਮਾਜ ਦਮਦਮੀ ਤਕਸ਼ਾਲਾ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਕਦੇ ਦਸੇਦਾਰ ਲਾਏ ਨਹੀਂ ਅਸੀਂ ਦਸੇਦਾਰਾਂ ਬਾਰੇ ਕਦੇ ਇਹੋ ਜਿਹੀ ਵਿਚਾਰ ਨਹੀਂ ਰੱਖੀ ਕਿ ਜਸੇਦਾਰ ਫਲਾਣਾ ਲਾਓ ਜਾਂ ਉਹ ਲਾਓ ਸਾਨੂੰ ਇਤਰਾਜ ਹੈ ਮਰਯਾਦਾ ਦੀ ਹੋਰ ਉਲੰਘਣਾ ਦਾ ਔਰ ਇਹ ਉਲੰਘਣਾ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਜੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਜਿਸ ਮਰਜ਼ੀ ਵਿਅਕਤੀ ਨੂੰ ਜ세ਦਾਰ ਬਣਾਉਣ ਦਾ ਐਲਾਨ ਕਰੇਗਾ ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਸੱਟ ਵੱਜੇਗੀ ਔਰ ਵੱਜ ਰਹੀ ਹੈ ਮੈਂ ਅਲਾਨੀਆਂ ਤੌਰ ਤੇ ਸ਼ਰੂਨੀ ਕਰਤਾਰਾ ਪ੍ਰਬੰਧ ਕਮੇਟੀ ਨੂੰ ਇਹ ਤਾੜਨਾ ਕਰਦਾ ਤੇ 6 ਜੂਨ ਨੂੰ ਅਗਰ ਕਲਦੀਪ ਸੰਗੜਗੱਜ ਜੂਨ 1984 ਦੇ ਕੱਲੂ ਘਰੇ ਤੇ ਸੰਦੇਸ਼ ਦੇਵੇਗਾ ਅਸੀਂ ਹਰ ਗੱਜ ਇਹ ਹੋਣ ਨਹੀਂ ਦੇਵਾਂਗੇ ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ ਉਸ ਦਿਨ ਉੱਥੇ ਕੋਈ ਟਕਰਾਅ ਨਹੀਂ ਹੋਣਾ ਚਾਹੀਦਾ ਐਸਐਲਿਮੇ ਪਹਿਲਾ ਪ੍ਰੈਸ ਦੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਆਪਣਾ ਸਨੇਹਾ ਭੇਜਦੇ ਆ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ ਅਗਰ ਗਿਆਨੀ ਕਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਨੂੰ ਹਰ ਹਿੱਲੇ ਜੋ ਵੀ ਕਰਨਾ ਪਿਆ ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ ਔਰ ਮੈਂ ਇਸ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੱਲ ਕਹਿ ਰਿਹਾ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਗੱਲ ਕਹਿਣੀ ਚਾਹਨਾ ਕਿ 2 ਮਹੀਨੇ ਤੋਂ ਅਸੀਂ ਇਹ ਬਾਰ ਬਾਰ ਅਪੀਲਾਂ ਕਰ ਰਹੇ ਆ 28 ਤਰੀਕ ਨੂੰ ਵੀ ਧਰਨਾ ਦਿੱਤਾ ਗਿਆ 28 ਮਾਰਚ ਨੂੰ ਸਾਨੂੰ ਸਾਡੇ ਕੋਲ 15 April ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਮੰਗਿਆ ਵੀ 15 April ਤੱਕ ਤੁਸੀਂ ਸਾਨੂੰ ਸਮਾਂ ਦੇ ਦਿਓ ਅਸੀਂ ਇਸ ਮਸਲੇ ਤੇ ਸਾਰੇ ਪੰਥ ਦੀ ਇੱਕ ਸੁਰ ਇਕਤਾ ਕਰਕੇ ਕੋਈ ਨਾ ਕੋਈ ਹੱਲ ਕੱਢਾਂਗੇ 15 ਮਹੀਨਾਂ ਲੰਘ ਗਿਆ ਉਸ ਤੋਂ ਬਾਅਦ ਅਸੀਂ ਇੱਥੇ ਮੀਟਿੰਗ ਕੀਤੀ ਔਰ ਅਸੀਂ 10 ਮਈ ਤੱਕ ਦਾ ਸਮਾਂ ਦਿੱਤਾ ਅੱਜ 10 ਮਈ ਦਾ ਵੀ ਸਮਾਂ ਲੰਘ ਗਿਆ ਔਰ ਅੱਜ ਤੱਕ ਵੀ ਇਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਪੰਥ ਵਿੱਚ ਐਡੀ ਵੱਡੀ ਆਵਾਜ਼ ਉੱਠ ਰਹੀ ਹੈ ਇਹਨਾਂ ਵਿਅਕਤੀਆਂ ਦਾ ਵਿਰੋਧ ਇਹਨਾਂ ਵਿਅਕਤੀਆਂ ਦਾ ਵਿਰੋਧ ਹੋ ਰਿਹਾ ਇਸ ਉੱਤੇ ਸਾਰੇ ਪੰਥ ਨੂੰ ਇੱਕ ਥਾਂ ਤੇ ਬਿਠਾ ਕੇ ਇੱਕ ਸੁਰ ਕਰਕੇ ਮਰਿਆਦਾ ਦੀ ਬਹਾਲੀ ਕੀਤੀ ਜਾਏ ਮਰਿਆਦਾ ਦੀ ਉਲੰਘਣਾ ਕੀਤੀ ਹੈ ਤੁਸੀਂ ਵੇਖੋ ਤਖਸਿਰੀ ਪਟਨਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਾਵਤਾਰ ਸਥਾਨ ਪ੍ਰਕਾਸ਼ ਸਥਾਨ ਉੱਥੋਂ ਦੇ ਪੰਜ ਸਿੰਘ ਸਹਿਬਾਨਾ ਨੇ ਵੀ ਗਿਆਨੀ ਕਲਦੀਪ ਸਿੰਘ ਬਾਬਾ ਟੇਕ ਸਿੰਘ ਨੂੰ ਤਨਖਾਹਾਂ ਕਰਾਰ ਦਿੱਤਾ ਜਿਹੜਾ ਵਿਅਕਤੀ ਇੱਕ ਤਖਤ ਵੱਲੋਂ ਤਨਖਾਹਿਆ ਕਰਾਰ ਦੇ ਦਿੱਤਾ ਜਾ ਚੁੱਕਾ ਹੈ ਜਿਹਨੂੰ ਦਿੱਤਾ ਗਿਆ ਉਹ ਕਿਵੇਂ ਸੰਦੇਸ਼ ਦੇ ਸਕਦਾ ਤਖਸਰੀ ਪਟਨਾ ਸਾਹਿਬ ਨੂੰ ਇਹ ਅਧਿਕਾਰ ਹੈ ਕਿ ਪੰਥ ਦੇ ਉੱਤੇ ਜਦੋਂ ਵੀ ਕੋਈ ਸੰਕਟ ਆਉਂਦਾ ਤਖਤ ਪਟਨਾ ਸਾਹਿਬ ਹੈ ਹਜੂਰ ਸਾਹਿਬ ਹੈ ਪਹਿਲੀ ਗੱਲ ਤਾਂ ਸਾਡੀ ਤਖਤਾਂ ਦੀ ਇੱਕ ਸੁਰਤਾ ਨੂੰ ਬਹੁਤ ਵੱਡੀ ਢਾਲ ਲੱਗੀ ਇਹਨਾਂ ਦਿਨਾਂ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਪੰਜੇ ਤਖਤ ਪੰਜੇ ਤਖਤਾਂ ਦੇ ਡਫੇਦਾਰ ਸਿੰਘ ਸਹਿਬਾਨ ਇੱਕ ਥਾਂ ਤੇ ਬੈਠ ਕੇ ਇੱਕ ਸੁਰ ਹੋ ਕੇ ਪੰਥ ਲਈ ਫੈਸਲੇ ਲੈਂਦੇ ਔਰ ਪੰਥ ਨੂੰ ਫੈਸਲੇ ਸੁਣਾਉਂਦੇ ਸੀ ਇਹ ਪਹਿਲੀ ਵਾਰ ਹੋਇਆ ਕਿ ਤਖਤਾਂ ਦੇ ਵਿੱਚ ਅਸੀਂ ਆਪ ਟਕਰਾ ਪੈਦਾ ਕੀਤਾ ਫਿਰ ਇੱਥੇ ਬਸ ਨੇ ਸ਼੍ਰੋਮਣੀ ਕਮੇਟੀ ਨੇ ਇਸ ਤੋਂ ਅੱਗੇ ਚਾਰ ਕਦਮ ਜਾਂਦੇ ਆ ਆਪਣੇ ਤਖਤਾਂ ਦੇ ਜਿਹੜੇ ਪੰਜ ਪਿਆਰੇ ਅਮਰ ਸੰਚਾਰ ਦੀ ਸੇਵਾ ਨਿਭਾਉਂਦੇ ਉਹਨਾਂ ਦੀ ਡਿਊਟੀ ਹੈ ਉਹਨਾਂ ਤੋਂ ਆਪਣੇ ਵੱਲੋਂ ਐਲਾਨ ਜਾਰੀ ਕਰਾ ਦਿੱਤੇ ਫੈਕਸਰੀ ਪਟਨਾ ਸਾਹਿਬ ਦੇ ਉਲਟ ਕਿੱਡੀ ਹਾਸੋਈ ਨਹੀਂ ਗੱਲ ਹੈ ਕਿ ਤੁਸੀਂ ਅੱਜ ਇੱਥੋਂ ਚੱਕ ਕੇ ਇਹ ਐਲਾਨ ਕਰਾ ਰਹੇ ਹੋ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਕੋਈ ਤੁਹਾਡੇ ਖਿਲਾਫ ਐਲਾਨ ਕੀਤਾ ਸੀ ਉਸ ਦਿਨ ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ ਸੀ ਕਿ ਪੰਜ ਪਿਆਰਿਆਂ ਨੂੰ ਪੰਥ ਦੇ ਫੈਸਲੇ ਲੈਣ ਦਾ ਕੋਈ ਹੱਕ ਨਹੀਂ ਪੰਜ ਪਿਆਰੇ ਕੇਵਲ ਅਮਰ ਸੰਚਾਰ ਦੀ ਡਿਊਟੀ ਨਿਭਾ ਸਕਦੇ ਆ ਇਸ ਕਰਕੇ ਪੰਥ ਦੇ ਵਿੱਚ ਬਹੁਤ ਵੱਡਾ ਟਕਰਾਅ ਬਣਿਆ ਹੋਇਆ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਇਹ ਟਕਰਾਅ ਨੂੰ ਅੱਗੇ ਹੋਰ ਨਾ ਵਧਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਟੰਗੇ ਨਿਕਲਣ ਦੀ ਆਸ ਨਹੀਂ ਹੈ ਮੈਂ ਸੰਗਤਾਂ ਨੂੰ ਵੀ ਸਮੁੱਚੇ ਸੰਸਮਾਜ ਨੂੰ ਵੀ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਸਿੱਖ ਫੈਡਰੇਸ਼ਨਾਂ ਨੂੰ ਅਪੀਲ ਕਰਦਾ ਕਿ ਉਸ ਦਿਨ 6 ਜੂਨ ਨੂੰ ਜਿਹੜੇ ਵਿਅਕਤੀ ਨੂੰ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ ਨਾ ਪੰਥ ਦੀ ਮਰਜ਼ਾਦਾ ਨਾਲ ਦੇਖੋ ਸਾਨੂੰ ਵੱਡਾ ਪ੍ਰੋਬਲਮ ਇਹ ਹੈ ਕਿ ਉਹ ਪੰਥਕ ਮਰਜ਼ਾਦਾ ਦੇ ਨਾਲ ਜ세ਦਾਰ ਦੀ ਚੋਣ ਹੀ ਨਹੀਂ ਹੋਈ ਉਸ ਦੀ ਕੋਈ ਤਾਜ ਪੋਸ਼ੀ ਕੀਤੀ ਗਈ ਆ ਉਹ ਧੱਕੇ ਨਾਲ ਰਾਤ ਦੇ ਹਨੇਰੇ ਵਿੱਚ ਕੌਮ ਦੇ ਉੱਤੇ ਠੋਸਿਆ ਗਿਆ ਜ਼ਬਰਦਸਤੀ ਉਸ ਨੂੰ ਲਾਇਆ ਗਿਆ ਇਸ ਕਰਕੇ ਐਸਾ ਵਿਅਕਤੀ ਅਗਰ ਸ਼੍ਰੀ ਅਕਾਲ ਤਖਸਾਲ ਤੋਂ 6 ਜੂਨ ਨੂੰ ਸੰਦੇਸ਼ ਦੇਵੇਗਾ ਉਸ ਦਾ ਬਹੁਤ ਵੱਡਾ ਟਕਰਾਹ ਹੋਣ ਦੇ ਅਸਾਰ ਔਰ ਅਸੀਂ ਇਹ ਹਰਗिज ਨਹੀਂ ਹੋਣ ਦੇਵਾਂਗੇ ਦਿਆਂਗੇ ਔਰ ਪੰਜਾਬ ਸਰਕਾਰ ਨੂੰ ਵੀ ਮੈਂ ਗੱਲ ਕਹਿਣੀ ਚਾਹਨਾ ਤੇ ਉਸ ਵਕਤ ਜੇ ਇਹੋ ਦਾ ਕੋਈ ਟਕਰਾਅ ਉੱਥੇ ਬਣਦਾ ਤਾਂ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਕਿ ਜੇਕਰ ਤੁਹਾਨੂੰ ਅਸੀਂ ਪਹਿਲਾਂ ਹੀ ਇਹ ਗੱਲ ਦੱਸ ਰਹੇ ਹਾਂ ਕਿ ਉੱਥੇ ਟਕਰਾਹ ਹੋਣ ਦੇ ਅਸਾਰ ਬਣਦੇ ਜਾ ਰਹੇ ਆ ਇਹਨਾਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾਵੇ ਅਗਰ ਨਹੀਂ ਤਾਂ ਫਿਰ ਇਹ ਜੇ ਟਕਰਾਅ ਹੋਇਆ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰ ਹੋਏਗੀ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਸਰ ਹੋਏਗੀ ਅਸੀਂ ਪਹਿਲਾਂ ਹੀ ਅਪੀਲ ਕਰ ਦਿੱਤੀ ਹੈ ਇਸ ਕਰਕੇ ਹਰ ਗੱਜ ਅਸੀਂ ਇਹ ਗੱਲ ਹੋਣ ਨਹੀਂ ਦੇਵਾਂਗੇ ਕਿ ਕੁਲਦੀਪ ਸਿੰਘ ਗੜਗਾ ਝੁੱਟ ਕੇ ਸੰਦੇਸ਼ ਦੇਣ ਦੀ ਕਿਉਂਕਿ ਪਹਿਲਾਂ ਵੀ ਸਿੱਖ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦਾਂ ਦਾ ਭੋਗ ਪਾਇਆ ਸੀ ਉੱਥੇ ਜਿਸ ਵਕਤ ਗੜਗੱਜ ਸਰੋਪਾਉ ਦੇਣ ਲੱਗਾ ਜਥੇਬੰਦੀਆਂ ਨੇ ਰੋਕ ਦਿੱਤਾ ਸੀ ਉਹ ਕਹਿਣ ਲੱਗੇ ਤੂੰ ਸਰਪ੍ਰਧਾਨ ਤਜ ਜਥੇਦਾਰਨੀ ਤੇਰੇ ਹੱਥੋਂ ਅਸੀਂ ਸਰੋਪਾਉ ਨਹੀਂ ਦੇਣ ਦੇਣੇ ਸ਼ਹੀਦ ਪਰਿਵਾਰਾਂ ਦੇ ਕਿ ਪਹਿਲਾਂ ਵੀ ਅਕਾਲ ਤਖਤ ਸਭ ਤੇ ਰੋਕ ਦਿੱਤਾ ਗਿਆ ਸੀ ਇਸ ਲਈ 6 ਜੂਨ ਨੂੰ ਗਿਆਨੀ ਕਲਦੀਪ ਸਿੰਘ ਗੜਗੱਜ ਸੰਦੇਸ਼ ਦੇਣ ਦੀ ਖੇਚਲਾ ਨਾ ਕਰੇ ਅਗਰ ਸ਼੍ਰੋਮਣੀ ਕਮੇਟੀ ਫੇਰ ਵੀ ਨਹੀਂ ਹਟਦੀ ਵਿਜੇਤਾ ਤਾਂ ਜੇ ਕੋਈ ਉੱਥੇ ਟਕਰਾਅ ਹੋਏਗਾ ਕਿਸੇ ਵੀ ਤਰ੍ਹਾਂ ਦਾ ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੋਏਗੀ ਔਰ ਪੰਜਾਬ ਸਰਕਾਰ ਦੀ ਹੋਏਗੀ ਤਾਕਤ ਸਟ੍ਰੈਟੇਜੀ ਦੇ ਅਕਾਰ ਦੇ ਬੋਲ ਸੰਦੇਸ਼ ਦਿੱਤਾ ਜਾਣਾ ਹੁੰਦਾ ਜੀ ਔਰ ਅਗਰ ਜੇ ਗਿਆਨੀ ਪ੍ਰਤੀਖੰਡ ਗੱਜ ਨਹੀਂ ਦਿੱਤੇ ਤਾਂ ਤੁਹਾਡੀ ਕੀ ਸੁਭਾਅ ਹੈ ਕਿ ਇਹਨਾਂ ਦੀ ਜਗ੍ਹਾ ਤੇ ਹੋਰ ਸੰਦੇਸ਼ ਕੌਣ ਯਲਕਾ ਸਕਦਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਨੌ ਸਿੰਘ ਸਹਿਬਾਨ ਹਨ ਉਹਨਾਂ ਚੋਂ ਕੋਈ ਵੀ ਉੱਥੇ ਨੁਮਾਇੰਦਗੀ ਕਰ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੈੱਡ ਗ੍ਰੰਥੀ ਆ ਉਹ ਵੀ ਸੰਦੇਸ਼ ਦੇ ਸਕਦੇ ਆ ਬੜੇ ਰਾਹ ਇਸ ਕਰਕੇ ਹੈੱਡ ਗ੍ਰੰਥੀ ਜਾਂ ਸਿੰਘ ਸਹਿਬਾਨਾਂ ਦੇ ਰੁਤਬੇ ਵੀ ਬਹੁਤ ਸਤਿਕਾਰਯੋਗ ਹੈ ਉਹ ਉੱਥੇ ਸੰਦੇਸ਼ ਦੇਣ ਕੌਮ ਨੂੰ ਕੋਈ ਟਕਰਾਅ ਨਹੀਂ ਜਿਹੜਾ ਜefeਦਾਰ ਸਰਪ੍ਰਵੰਤ ਨਹੀਂ ਉਹਦਾ ਸੰਦੇਸ਼ ਕੌਮ ਕਦੇ ਨਹੀਂ ਮੰਨ ਸਕਦੀ ਨਾ ਮੰਨਿਆ ਜਾਏਗਾ ਬਈ ਐਸਡੀਪੀਸੀ ਕਹਿੰਦੀ ਹੈ ਕਿ ਜefeਦਾਰ ਲਾਂਦਾ ਦੀ ਕਾਰਸਲ ਸਾਡੇ ਕੋਈ ਇਹ ਦੇਖੋ ਐਸਡੀਪੀਸੀ ਨੂੰ ਇਹ ਅਧਿਕਾਰ ਨਹੀਂ ਹੈ ਕਿ ਰਾਤ ਨੂੰ 2:30 ਵਜੇ ਉੱਠ ਕੇ ਜefeਦਾਰ ਲਾਵੇ ਐਸਡੀਪੀਸੀ ਮਰਜ਼ਾਦਾ ਦੀ ਕੋਈ ਉਲੰਘਣਾ ਐਸਡੀਪੀਸੀ ਨਾਲ ਕੀਤੀ ਹੈ ਇੱਕ ਅੱਜ ਤੱਕ ਤੁਸੀਂ ਜਦੋਂ ਦਾ ਸ਼੍ਰੋਮਣੀ ਕਮੇਟੀ ਬਣੀ ਹੈ ਦੱਸੋ ਇੱਕ ਵੀ ਐਗਜ਼ਾਮਪਲ ਹੈ ਕਿ ਇਸ ਤਰ੍ਹਾਂ ਜefeਦਾਰ ਦੀ ਨੁਕਤੀ ਕੀਤੀ ਹੋਵੇ ਇਹ ਸ਼ਰੋਣੀ ਕਮੇਟੀ ਨੇ ਸ਼ਰਿਆਮ ਧੱਕਾ ਕੀਤਾ ਔਰ ਜਾਣਬੁੱਝ ਕੇ ਕੀਤਾ ਪਤਾ ਹੋਣ ਦੇ ਬਾਵਜੂਦ ਵੀ ਇਹ ਸ਼ਰੋਣੀ ਕਮੇਟੀ ਦੇ ਜਸੇਦਾਰਾਂ ਨੂੰ ਲੱਗਣ ਦਾ ਵਿਧੀ ਵਿਧਾਨ ਹੈ ਕਿ ਜਦੋਂ ਜਸੇਦਾਰ ਲਾਏ ਜਾਂਦੇ ਆ ਉਹਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਸਿੰਘ ਸਹਿਬਾਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਔਰ ਉਹਦੇ ਲਈ ਬਕਾਇਦਾ ਇੱਕ ਡੇਟ ਰੱਖੀ ਜਾਂਦੀ ਹੈ ਕਿ ਫਲਾਣੇ ਦਿਨ ਸ਼ਿਦਕਾਲ ਤੱਕ ਸਾਹਿਬ ਦੇ ਦਾ ਦੂਜੇ ਤਖਸਾਂ ਦੇ ਜਸੇਦਾਰਾਂ ਦੀ ਚੋਣ ਹੋਏਗੀ ਉਹਨਾਂ ਦੀ ਸਤਿਪੋਸ਼ੀ ਹੋਏਗੀ ਸਾਰੀਆਂ ਸੰਪਰਦਾਵਾਂ ਦਮਦਮੀ ਤਖਸਾਲ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾਂ ਸਮੁਤਿਆਂ ਦੇਸ਼ ਬੰਦੀਆਂ ਉੱਤੇ ਦਸਤਾਰਾਂ ਲੈ ਕੇ ਸਰੂਪਾ ਲੈ ਕੇ ਉਹਨੂੰ ਮਾਨਤਾ ਦਿੰਦੀਆਂ ਵਾਚਿੰਗ ਸੰਮਲਨ ਦੀ ਮੀਟਿੰਗ ਵੀ ਕਰ ਦਿੱਤੀ ਕਿਨੋਂ ਫੈਸਲੇ ਵੀ ਲੈ ਲੁੱਕੇ ਉਹ ਜਿਹੜਾ ਬੰਦਾ ਅਜੇ ਤੱਕ ਕੌਮ ਦੇ ਵਿੱਚ ਜਸੇਦਾਰ ਨਹੀਂ ਮੰਨਿਆ ਗਿਆ ਉਹ ਭਾਵੇਂ 100 ਮੀਟਿੰਗ ਕਰੇ ਉਹਦੇ ਉਹਦੇ ਫੈਸਲਿਆਂ ਨੂੰ ਕੌਮ ਨਹੀਂ ਮੰਨਦੀ ਬਾਬਾ ਜੀ ਪਹਿਲੇ ਜਿਹੜੇ ਚਤਤਦਰ ਸਹਿਬਾਨ ਹੈਗੇ ਉਹਨਾਂ ਦੇ ਅੱਖ ਦੇ ਵਿੱਚ ਤੁਸੀਂ ਬੋਲ ਰਹੇ ਹੋ ਤੇ ਹੁਣ ਜਿਹੜਾ 6 ਜੂਨ ਦਾ ਪ੍ਰੋਗਰਾਮ ਉਹਨਾਂ ਨੂੰ ਕੋਈ ਸੱਦਾ ਪੱਤਰ ਵੀ ਹੈ ਗਿਆ। ਮੈਂ ਜਿਹੜੇ ਸਿੰਘ ਸਹਿਬਾਨ ਹੈਗੇ ਉਹਨਾਂ ਨੂੰ ਅਸੀਂ ਚਿੱਠੀਆਂ ਭੇਜੀਆਂ ਹੋਈਆਂ 6 ਜੂਨ ਦੇ ਸਿੰਘ ਇਹਨਾਂ ਸਮਾਗਮਾਂ 'ਚ ਸਿੰਘ ਸਵਗਿਆ ਨਿਰਭੀਰ ਸਿੰਘ ਜੀ, ਸੁਲਤਾਨ ਸਿੰਘ ਜੀ, ਦੂਜੇ ਸਿੰਘ ਸਹਿਬਾਨਾਂ ਨੂੰ ਸਾਰਿਆਂ ਨੂੰ ਅਸੀਂ ਸੱਦੇ ਪੱਤਰ ਭੇਜਦੇ ਹੋਏ ਆਂ ਛੇ ਦੀ ਸਮਾਗਮਾਂ ਦੇ ਵਿੱਚ ਆਉਣ ਲਈ। ਉਹ ਉਹ ਰਹਿਣਗੇ ਉਸੇ ਦੇ ਉੱਤੇ ਜਿਹੜਾ ਸਾਡਾ ਪ੍ਰੋਗਰਾਮ ਦੇਖੋ 11 ਜੂਨ ਦਾ ਬਾਦਲਪਿੰਡ ਸੁਖਬੀਰ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋਨੋਂ ਸੰਸਥਾ ਬਰਾਬਰ ਚੱਲ ਰਹੀਆਂ ਇਸ ਕਰਕੇ ਉਹਦੀ ਜ਼ਿੰਮੇਵਾਰੀ ਬਣਦੀ ਆ ਉਹ ਜ਼ਿੰਮੇਵਾਰੀ ਨਹੀਂ ਨਿਭਾ ਰੇ ਇਸ ਕਰਕੇ ਜਿਹੜਾ ਸਾਡਾ 11 ਦਾ ਪ੍ਰੋਗਰਾਮ ਹੈ ਉਹ ਅਸੀਂ ਪੱਕਾ ਰੱਖਿਆ ਹੋਇਆ ਅਸੀਂ ਬਾਦਲਪਿੰਡ ਧਰਨਾ ਦੇਣ ਜਾਵਾਂਗੇ ਉਸ ਦਿਨ ਉਹ ਛੇ ਦਿਨ ਵਾਲੇ ਨੇ ਵਿਰੋਧ ਕਿਸ ਤਰੀਕੇ ਨਾਲ ਹੋਵੇਗਾ ਰੋਕਿਆ ਜਾਏਗਾ ਉਹਨਾਂ ਨੂੰ ਜੇਕਰ ਤੁਹਾਨੂੰ ਰੋਕ ਲਿੱਤਾ ਜਾਂਦਾ ਤੇ ਫਿਰ ਕੀ ਸਵਿੱਚ ਆਪਾਂ ਨੂੰ ਤੋ ਰੋਕਾਂਗੇ ਤੁਸੀਂ ਛੇ ਦਿਨ ਨੂੰ ਖੁਦ ਸ਼ਾਮਲ ਹੋਵੋਗੇ ਅਸੀਂ ਸਾਰੇ ਅਸੀਂ ਹਰ ਤਰ੍ਹਾਂ ਦਾ ਪ੍ਰਬੰਧ ਕਰਾਂਗੇ ਮੈਨੂੰ ਜਾਣਾ ਪਿਆ ਮੈਂ ਵੀ ਜਾਊਂਗਾ ਅਸੀਂ ਸਾਰਾ ਪ੍ਰਬੰਧ ਇਸ ਦਾ ਕਰਾਂਗੇ ਕਿ ਅਸੀਂ ਗਿਆਨੀ ਕਲਦੀਪ ਸਿੰਘ ਗੜਗੱਜ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ ਖਾਲਸਾ ਜਿਹੜਾ ਦੇ ਵਿਕਾਸਾ ਬੁਲਾਏ ਗਏ ਨੇ ਉਹਨਾਂ ਦਾ ਮਾਫੀ ਦਾ سلسلہ ਵਰਤਾ ਜਾ ਰਿਹਾ ਅੰਦਰੀ ਸਿੰਘ ਢੱਡੀਆਂ ਦੇ ਨੂੰ ਮਾਫ ਦਿੱਤੀ ਮੈਂ ਇੱਕ ਬੇਨਤੀ ਕਰਦਾ ਸਦੀਆਂ ਕਾਲ ਤੱਕ ਸਭ ਤੋਂ ਕਿਸੇ ਨੂੰ ਮੁਆਫ ਕਰਨਾ ਇਹ ਗੁਰੂ ਸਾਹਿਬ ਦੇ ਸਮੇਂ ਤੋਂ ਪਰੰਪਰਾ ਚੱਲੀ ਆਈ ਹੈ ਪਰ ਉਹਦਾ ਇੱਕ ਵਿਧੀ ਵਿਧਾਨ ਆ ਉਹਦੀ ਮਰਜ਼ਾ ਦਾ ਉਹਦੀ ਮਰਜ਼ਾ ਦਾ ਦੀ ਤਾਂ ਪਾਲਣਾ ਹੀ ਨਹੀਂ ਕੀਤੀ ਗਈ ਪਹਿਲੀ ਗੱਲ ਸੱਜ ਜੀ ਮੈਂ ਇੱਥੇ ਸਵਾਲ ਉਠਾ ਰਿਹਾ ਕਿਉਂ ਜਫੇਦਾਰ ਸਰਪ੍ਰਬੰਧਤ ਹੀ ਨਹੀਂ ਜਿਹੜਾ ਜਫੇਦਾਰ ਪ੍ਰਬੰਧਤ ਹੀ ਨਹੀਂ ਉਹ ਕਿਸੇ ਨੂੰ ਮਾਫੀ ਦੇ ਕੇ ਜਾਂ ਕਿਸੇ ਨੂੰ ਸਨਮਾਨ ਦੇਣ ਦਾ ਉਹਦਾ ਅਧਿਕਾਰ ਹੀ ਨਹੀਂ ਆ ਉਹਦੇ ਕੋਲ ਹੱਥ ਹੀ ਨਹੀਂ ਹੈ ਜੀ ਜਥੇਦਾਰ ਪ੍ਰਗਤੀ ਨਿਫਟੀ ਹੋਈ ਹੈ 2.3 ਦੇ ਫੈਸਲੇ ਨੂੰ ਉਰਾਟ ਕਰਨ ਦੇ ਲਈ ਇਹ ਕਿੰਨਾ ਕਿਤੇ ਮੰਨਿਆ ਜਾਂਦਾ ਹੈ ਦੇਖੋ ਜੀ ਇਸ ਗੱਲ ਦਾ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਮੈਨੂੰ ਵੀ ਪਤਾ ਜਿਨ੍ਹਾਂ ਕੰਮਾਂ ਲਈ ਇਹ ਸਾਰਾ ਕੁਝ ਰਾਤ ਦੇ ਹਨੇਰੇ ਵਿੱਚ ਕੀਤਾ ਗਿਆ ਉਹ ਏਸੇ ਕੰਮ ਲਈ ਕੀਤਾ ਗਿਆ ਕਿ ਜੋ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਤੱਕ ਸਾਡੀਆਂ ਪਰੰਪਰਾਵਾਂ ਉਹਨਾਂ ਨੂੰ ਛਿੱਕੇ ਟੰਗ ਦਿੱਤਾ ਗਿਆ ਇਸ ਕਰਕੇ ਇਹ ਇੱਡਾ ਵੱਡਾ ਦੁਖਾਂਤ ਕੌਮ ਦੇ ਵਿੱਚ ਖੜਾ ਕਰ ਦਿੱਤਾ ਹੈ ਸ਼੍ਰੋਮਣੀ ਕਮੇਟੀ ਦਾ ਕੰਮ ਕੀ ਹੈ ਜੀ ਤੁਸੀਂ ਅੱਜ ਤੱਕ ਮੈਂ ਸ਼੍ਰੋਮਣੀ ਕਮੇਟੀ ਦੇ ਸਭ ਤੋਂ ਵੱਧ ਸਤਕਾਰ ਚ ਬੋਲਦਾ ਰਿਹਾ ਅੱਗੇ ਵੀ ਮੈਂ ਸਤਕਾਰ ਚ ਹੀ ਆ ਗੁਰੂਤਾਮਨ ਦੀ ਸਾਡੀ ਸੰਸਥਾ ਲੇਕਿਨ ਸ਼੍ਰੋਮਣੀ ਕਮੇਟੀ ਟਕਰਾਅ ਵਾਲੇ ਪਾਸੇ ਸਿੱਖਾਂ ਨੂੰ ਤੋੜ ਰਹੀ ਹੈ ਦੁੱਖ ਵਾਲੀ ਇਸ ਗੱਲ ਦੁੱਖ ਕੇ ਇਸ ਗੱਲ ਦਾ ਸ਼੍ਰੋਮਣੀ ਕਮੇਟੀ ਨੇ ਤਾਂ ਸਾਰੀਆਂ ਦਥੇਬੰਦੀਆਂ ਨੂੰ ਸਾਰੇ ਸਿੱਖ ਪੰਥ ਨੂੰ ਇੱਕ ਥਾਂ ਤੇ ਇਕੱਠਾ ਕਰਨਾ ਸਾਰਿਆਂ ਨੂੰ ਇਕੱਠ ਡਟ ਕਰਨਾ ਸਾਰਿਆਂ ਨਾਲ ਬੈਠ ਕੇ ਗੁਰਮਤਾ ਕਰਨਾ ਸਾਰਿਆਂ ਦੇ ਇਤਰਾਜ਼ ਸੁਣਨੇ ਸਾਰਿਆਂ ਦੀ ਤਸੱਲੀ ਕਰਾਉਣੀ ਔਰ ਸ਼੍ਰੋਮਣੀ ਕਮੇਟੀ ਹਲਟੇ ਪਾਸੇ ਤੁਰੀ ਹੋਈ ਹੈ ਸ਼੍ਰੋਮਣੀ ਕਮੇਟੀ ਕੌਮ ਦੇ ਵਿੱਚ ਟਕਰਾਅ ਵਾਲੇ ਰਾਹ ਤੇ ਤੁਰੀ ਹੋਈ ਹੈ ਨਾ ਜਿਹੜਾ ਰੰਗ ਆ ਜਿਹੜਾ ਤਾਂ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਐਡਵੋਕੇਟ ਖਾਮੀ ਸਾਹਿਬ ਨੇ ਤਾਂ ਹਾਸ਼ਮੇ ਵਿੱਚ ਪਹੁੰਚਦੇ ਹੁੰਦੇ ਨੇ ਸੀ ਇਸ ਵਾਰ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਨੁਮਾਇंदे ਹਾਜ਼ਰੀ ਭਰਨ ਇਹ ਸ਼ਹੀਦੀ ਸਮਾਗਮ ਜਿਹੜਾ ਹੈਗਾ ਨਾ ਜੀ ਸਮੁੱਚੇ ਪੰਥ ਵੱਲੋਂ ਇੱਥੇ ਕੀਤਾ ਜਾਂਦਾ ਸੱਦਾ ਪੱਤਰ ਸਾਰਿਆਂ ਨੂੰ ਦਿੱਤਾ ਹੋਇਆ ਇਸ ਕਰਕੇ ਜਿਹੜੀਆਂ ਵੀ ਸਤਕਾਰਤ ਸਖਸ਼ੀਅਤਾਂ ਸੰਤ ਮਹਾਪੁਰਖ ਸੰਗ ਸਹਿਬਾਨ ਆਉਣਗੇ ਉਹਨਾਂ ਦਾ ਸਾਰਿਆਂ ਦਾ ਪੂਰਾ ਸਨਮਾਨ ਕੀਤਾ ਜਾਏਗਾ ਇੱਥੇ ਸਾਰਾ 6 ਜੂਨ ਦਾ ਪ੍ਰੋਗਰਾਮ ਵੀ ਲੱਗੂ ਇੱਥੇ 6 ਜੂਨ ਨੂੰ ਦੀ ਸਵੇਰ 9 ਕਿਉਂਕਿ ਸ੍ਰੀ ਅਕਾਲ ਤਖਤ ਅਕਸਰ 8 ਵਜੇ ਖੰਨਪਾਟ ਸਾਹਿਬ ਦੇ ਭੋਗ ਪੈਂਦੇ ਆ ਅਸੀਂ ਇੱਥੇ ਸਵੇਰ 9 ਵਜੇ ਸਮਾਪਤੀ ਕਰਦੇ ਆ 10 ਵਜੇ ਮੇਨ ਖਾਲਸਾ ਦੀਵਾਨ ਦੇ ਅੰਦਰ ਕੀਰਤਨ ਆਰੰਭ ਹੋ ਜਾਏਗਾ 10 ਵਜੇ ਤੋਂ ਬਾਅਦ ਲਗਭਗ ਸ਼ਾਮ ਦੇ 4 ਵਜੇ ਤੱਕ ਸਿੱਧੀ ਸਮਾਗਮ ਲਗਾਤਾਰ ਜਾਰੀ ਰਹੇਗਾ ਜਿਹਦੇ ਵਿੱਚ ਗੁਰੂ ਸਿੱਖ ਪੰਥ ਦੇ ਪ੍ਰਸਿੱਧ ਰਾਗੀ ਜਥੇ ਢਾਡੀ ਜਥੇ ਕਥਾਵਾਚਕ ਸੰਤ ਮਹਾਂਪੁਰਖ ਸਿੰਘ ਸਹਿਬਾਨ ਉਹ ਆਕਰ ਕੇ ਕੌਮ ਨੂੰ ਇੱਥੇ ਸੰਦੇਸ਼ ਦੇਣਗੇ ਔਰ ਗੁਰਮਤੀਆਂ ਵਿਚਾਰਾ ਸੰਗਤ ਨੂੰ ਸਰਵਣ ਕਰਵਾਉਣ ਤੁਹਾਡੀ 6 ਜੂਨ ਦੇ ਸਮਾਰਨ ਦੇ ਵਿੱਚ ਸ਼ਮੂਲੀਅਤ ਨੂੰ ਲੈ ਕੇ ਵੀ ਮੈਂ ਪਹਿਲਾਂ ਵੀ ਸਵਾਲ ਕੀਤਾ ਕਿ ਤੁਸੀਂ ਉਸ ਸਵਾਗਤ ਵਿੱਚ ਸ਼ਾਮਲ ਹੋਣ ਜਾ ਰਹੇ ਹੋ ਨਹੀਂ ਰੋਕਦੇ ਮੈਂ ਸੰਗਤਾਂ ਦਾ ਵੱਡਾ ਕਾਫਲਾ ਲੈ ਕੇ ਖੁਦ ਜਾਊਂਗਾ ਜੀ ਕਿਹਾ ਉਹ ਕਿਹਾ ਉਹ ਨਹੀਂ ਜਾ ਕੇ ਕਾਫਲਾ ਵਾ ਉਹ ਨੂੰ ਤੁਸੀਂ ਕਿਦਾਂ ਦੱਸੋ ਕਿ ਉਹਨਾਂ ਨੇ ਤੇ ਵੀ ਕਿਹਾ ਤਾਂ ਕਿ ਮੈਂ ਤੇ ਮਾਗੀ ਮੰਗਣ ਆ ਗਿਆ ਤੁਹਾਡਾ ਨਾਮ ਲੈ ਨਹੀਂ ਮੈਂ ਮੈਂ ਸਿੱਧੀ ਗੱਲ ਕਹਿ ਦਿੱਤੀ ਜੀ ਕਿ ਉਹ ਜਥੇਦਾਰ ਨੂੰ ਹੱਕ ਹੀ ਨਹੀਂ ਹੈ ਜਿਹੜਾ ਕੌਮ ਚ ਪ੍ਰਵਾਨ ਨਹੀਂ ਉਹ ਕਿਸੇ ਨੂੰ ਮਾਫ ਕਰੇ ਕਿਸੇ ਨੂੰ ਸਨਮਾਨ ਕਰੇ ਉਹਦਾ ਅਧਿਕਾਰ ਖੇਤਰੀ ਨਹੀਂ ਹੈ ਜਿਹੜਾ ਜਥੇਦਾਰ ਸਰ ਪ੍ਰਵਾਨਤ ਹੋਊਗਾ ਉਹ ਜਿੰਨ ਮਰਜ਼ੀ ਫੈਸਲਾ ਲਵੇ ਔਰ ਉਹਦਾ ਫੈਸਲਾ ਕੌਮ ਪ੍ਰਵਾਨ ਕਰੇ ਜਿਹੜਾ ਉਹਨੇ ਗਿਆਨ ਦਿੱਤਾ ਉਹਦੀ ਗੱਲ ਕਰੇ ਜਿਹੜਾ ਕਿਸੇ ਦੇ ਕੋਲ ਬਿਆਨ ਦਿੱਤਾ ਕਿ ਮੈਂ ਆ ਕੇ ਮਾਫੀ ਮੰਗ ਲਈ ਤੁਹਾਡਾ ਨਾਮ ਲੈ ਕੇ ਕਿਹਾ ਮੇਰੀ ਇੱਕ ਬੇਨਤੀ ਮੇਰੀ ਬੇਨਤੀ ਇਹ ਹੈ ਕਿ ਜਦੋਂ ਪਹਿਲੀ ਗੱਲ ਤਾਂ ਇਹ ਹੈ ਮੈਂ ਉਸ ਮਸਲੇ ਦਾ ਖੁਦ ਹੀ ਵਿਰੋਧ ਕਰ ਰਿਹਾ ਕਿ ਜ세ਦਾਰ ਨੂੰ ਕੋਈ ਹੱਕ ਨਹੀਂ ਹੈ ਦੂਜੀ ਗੱਲ ਮੈਂ ਹਮੇਸ਼ਾ ਮਰਜ਼ਾਦਾ ਦੇ ਉੱਤੇ ਸਿੱਖ ਪਰੰਪਰਾਵਾਂ ਦੇ ਉੱਤੇ ਹਮੇਸ਼ਾ ਆਵਾਜ਼ ਉਠਾਈ ਹੈ ਇਸ ਕਰਕੇ ਮੈਂ ਕੋਈ ਗੁਨਾਹ ਨਹੀਂ ਕੀਤਾ ਹੋਇਆ ਕਿ ਮੈਨੂੰ ਕੋਈ ਬੰਦਾ ਕਹੇ ਆ ਕੇ ਵੀ ਤੂੰ ਇੱਥੇ ਕਾਲ ਤੱਕ ਸਭ ਤੇ ਆਪਲਾ ਨਾ ਕਰ ਅਸੀਂ ਤਾਂ ਸਿੱਖ ਪਰੰਪਰਾਵਾਂ ਦੇ ਧਾਰਮਿਕ ਮਰਜ਼ਾਦਾ ਦੇ ਸਿੱਖ ਸਿਧਾਂਤਾਂ ਦਾ ਪਹਿਰਾ ਦੇਣ ਵਾਲੇ ਹੁਕਾ ਦੇਣ ਵਾਲੇ ਗੁਰੂ ਘਰ ਦੇ ਨਿਮਾਣੇ ਸੇਵਕ ਹੈ ਇਸ ਕਰਕੇ ਸਾਨੂੰ ਉਹਦੇ ਬਰਾਬਰ ਜਾਂ ਉਹ ਬੰਦੇ ਕੋਈ ਕਹਿਣ ਅਸੀਂ ਉਹਦੇ ਬਰਾਬਰ ਸਾਨੂੰ ਨਹੀਂ ਖੜਾ ਕੀਤਾ ਜਾ ਸਕਦਾ ਪਰ ਜੇ ਇੱਕ ਹੋਰ ਗੱਲ ਕਹੀ ਗਈ ਕਿ ਸਾਰੀਆਂ ਟਕਸਾਲਾਂ ਵੀ ਇਕੱਠੇ ਹੋ ਕੇ ਬੰਦ ਦੇ ਵਿੱਚ ਜਿਸ ਤਰ੍ਹਾਂ ਅਕਰਮ ਪਰਚਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨੂੰ ਰੋਕਣ ਲਈ ਇਕੱਠੇ ਹੋ ਕੇ ਕੰਮ ਕਰਦੇ ਨਹੀਂ ਅਸੀਂ ਤਾਂ ਬੜੇ ਚਿਰ ਤੋਂ ਕਰ ਰਹੇ ਆ ਇਹ ਅੱਜ ਤੋਂ ਥੋੜੋ ਹੋ ਰਿਹਾ ਧਰਮਧਮੀ ਇੱਕ ਸਾਲ ਤੋਂ ਦਹਾਕਿਆਂ ਤੋਂ ਲੱਗੀ ਹੋਈ ਹੈ। ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ। ਔਰ ਅੱਜ ਵੀ ਹੋ ਰਹੀ ਹੈ ਗੁਰਮਤਿ ਦੇ ਪ੍ਰਚਾਰ ਦੀਆਂ ਅਮਰ ਸੰਚਾਰ ਦੇ ਪ੍ਰਵਾਹ ਤੇ ਲੜੀਆਂ ਚੱਲ ਰਹੀਆਂ। ਇਕੱਠੇ ਤਾਂ ਤਾਂ ਹੀ ਹੋਣਗੇ ਨਾ ਜੇ ਸ਼ਰੋਮਣੀ ਕਮੇਟੀ ਕਿਸੇ ਨੂੰ ਇਕੱਠੇ ਕਰਨ ਦਾ ਯਤਨ ਕਰੂਗੀ। ਸ਼ਰੋਮਣੀ ਕਮੇਟੀ ਨੇ ਤਾਂ ਸਾਰਾ ਖਲਾਰਾ ਪਾਤਾ। ਸਾਰੇ ਪੰਥ ਦੇ ਵਿੱਚ ਬਹੁਤ ਵੱਡੀ ਦੌੜ ਤਾਂ ਪੈਦਾ ਕਰਤੀ ਹੈ। ਅਬਾਈ ਦਮਦਮੀ ਤੇ ਖਾਨ ਦਾ ਅਸਲੀ ਪੀਸੀ ਦੇ ਨਾਲ ਜਦੋਂ ਵਖਰੇਵਾ ਵੱਧ ਰਹੀ ਆ ਤੇ ਉਹਦੇ ਬਾਅਦ ਇਹ ਢੜਗੀਆਂ ਵਾਲਿਆਂ ਨੂੰ ਆ ਕੇ ਜੇੜ ਦੀ ਗੱਲ ਸਾਹਮਣੇ ਆਉਂਦੀ ਆ ਇਹ ਸਮਝ ਸਕਦੇ ਆਂ ਕਿ ਇਸੇ ਵਖਰੇਵਿਆਂ ਦਾ ਕਾਰਨ ਸਾਡਾ ਕੋਈ ਸ਼੍ਰੋਮਣੀ ਕਮੇਟੀ ਨਾਲ ਵਖਰੇਵਾ ਨਹੀਂ ਨਾ ਸਾਡਾ ਕੋਈ ਟਕਰਾ ਸਾਡਾ ਹੈਗਾ ਮਰਜਾਦਾ ਦੀ ਉਲੰਘਣਾ ਦੀ ਗੱਲ ਇਹ ਮਰਜਾਦਾ ਦੀ ਉਲੰਘਣਾ ਹੋਈ ਪਾਕਿਸਤਾਨ ਦੇ ਤਖਸੇਬਾਨਾਂ ਦੀਆਂ ਪਦਵੀਆਂ ਦਾ અપਮਾਨ ਹੋਇਆ ਤਖਤਾਂ ਦਾ અપਮਾਨ ਪੱਜਾ ਸਾਹਿਬ ਕਹਿੰਦੇ ਨੇ ਕਿ ਇਹ ਮੈ ਭਰਾਮਾ ਨੂੰ ਜਗ ਨੂੰ ਰੋਕਣ ਵਾਸਤੇ ਇਹ ਕੰਮ ਕੀਤਾ ਕਿਹੜੇ ਜਥੇਦਾਰ ਕੁਦੀਪ ਸਿੰਘ ਗਰਗਜ ਕਹਿ ਰਹੇ ਨੇ ਕਿ ਅਸੀਂ ਭਰਾਮਾ ਨੂੰ ਜਗਣਾ ਹੋਵੇ ਇਸ ਕਰਕੇ ਸਵੇਰੇ ਸਮਾਗਮ ਕੀਤਾ ਕਿਉਂ ਮਤਲਬ ਜੇ ਜੇ ਨਾ ਕਰਦੇ ਤਾਂ ਉਹ ਜਿਆਦਾ ਬਿਹਤਰ ਨਹੀਂ ਸੀ ਜੇ ਨਾ ਕਰਦਾ ਇਹ ਨਾ ਇਹ ਕੰਮ ਕਰਦਾ ਫਿਰ ਜਿਆਦਾ ਬਿਹਤਰ ਨਹੀਂ ਸੀ ਹੁਣ ਉਹ ਭਰਾਮਾ ਰੋ ਦੀ ਗੱਲ ਕਰਦਾ ਹੁਣ ਤਾਂ ਭਰਾਮਾ ਵਿੱਚ ਬਹੁਤ ਵੱਡਾ ਟਕਰਾਅ ਹੋ ਗਿਆ ਸਾਰੀ ਕੌਮ ਦੇ ਵਿੱਚ ਬੜਾ ਵੱਡਾ ਟਕਰਾਅ ਪੈਦਾ ਹੋ ਗਿਆ ਮੈਨੂੰ ਲੱਗਦਾ ਕਿ ਜਿੱਦ ਤੱਕ ਇਹ ਨਿਯੁਕਤੀ ਨੂੰ ਲੈ ਕੇ ਕਾਫੀ ਲੜਾਈ ਕੀਤੀ ਜਾ ਰਹੀ ਹੈ ਇਹ ਰਾਜਨੀਤੀ ਦੀ ਦੇਣੀ ਹੈ ਸਾਰੀ ਜੋ ਕੁਝ ਹੋ ਰਿਹਾ ਇਹ ਰਾਜਨੀਤੀ ਦੇ ਕਾਰਨ ਹੀ ਕੌਮ ਅੱਜ ਖੇਰੂ-ਖੇਰੂ ਹੋਈ ਪਈ ਹੈ ਐ ਜੀਪੀਸੀ ਬਿਧਾਨਦੀ ਵੀ ਜਿੱਥੇ ਦਾ ਨਾ ਕਾਫੀ ਦੂਰੀਆਂ ਦੇਖੀ ਜਾ ਰਹੀ ਹੈ ਤੁਹਾਨੂੰ ਲੱਗਦਾ ਕਿ ਐ ਜੀਪੀਸੀ ਵੀ ਕਾਰ ਤੱਕ ਦੇ ਪੈਸੋ ਲੈ ਕੇ ਦੋ ਘਾਟੇ ਦੂਰੀਆਂ ਤਾੜੀਆਂ ਕੋਈ ਨਹੀਂ ਹੈਗੀ ਆ ਦੂਰੀਆਂ ਤਾਂ ਤਾਂ ਮੰਨੀ ਹੈ ਨਾ ਜੇ ਸਾਰਿਆਂ ਨੂੰ ਇਕਜੁੱਟ ਕਰਕੇ ਕੋਈ ਫੈਸਲਾ ਲੈਂਦੇ ਸਮਝ ਗਏ ਨਾ ਗੱਲ ਠਾਇਆ ਨਹੀਂ ਤੇ ਇਸ ਗੱਲ ਨੂੰ ਅਸੀਂ ਕਿਦਾਂ ਪ੍ਰਵਾਨ ਕਰ ਲਈ ਨਹੀਂ ਮੰਨਦੇ ਅਸੀਂ ਅੱਛਾ ਕਿਸੇ ਵੀ ਤੇ ਨਹੀਂ ਪਾਈ ਲੱਜ ਉਹਨਾਂ ਜੀ ਨੂੰ ਜਿੱਥੇ ਦਾ ਕਾਕਤ ਸਿੰਘ ਤੇ ਸਾਹ ਪੱਦੀ ਵੀ ਗੱਲ ਕੀਤੀ ਗਈ ਕਿ ਉਹਨਾਂ ਨੂੰ ਲਗਾਇਆ ਜਾ ਸਕਦਾ ਇਸ ਨੂੰ ਤੁਸੀਂ ਕਿਵੇਂ ਦੇ ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕੁਰਬਾਨੀ ਵਾਲੇ ਸਿੱਖ ਨੂੰ ਜਾਂ ਸਰਪ੍ਰੰਧ ਸਿੰਘ ਨੂੰ ਕਿਸੇ ਗੁਰਮਖਾਸਮਾ ਨੂੰ ਜਥੇਦਾਰ ਲਾਉਂਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਕਿਉਂਕਿ ਅਸੀਂ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਲਾਉਣ ਦੇ ਵਿਰੋਧਚ ਨਹੀਂ ਹਗੇ ਅਸੀਂ ਮਰਜ਼ਾਦਾ ਦੀ ਉਲੰਘਣਾ ਦਾ ਵਿਰੋਧ ਕਰਨੇ ਆ ਵੀ ਜਿਹੜੀ ਮਰਜ਼ਾਦਾ ਦੀ ਉਲੰਘਣਾ ਹੋਈ ਠੀਕ ਹੈ ਠੀਕ ਇਹ ਪਈ ਰਾਜਵਾਲ ਨੂੰ ਲਗਾਇਆ ਜਾਂਦਾ ਤੇ ਤੁਹਾਡੀ ਬਾਬਾ ਜੀ ਕਿੱਦਾਂ ਬੈਠੇ ਨੂੰ ਫੋਟੋ ਕਰ ਲੀਆ ਇਹ ਗਿਤੀ ਵਾਲੇ ਸਿੰਘ ਆ ਉਹ ਐਡੀ ਵੱਡੀ ਉਹਨਾਂ ਦੀ ਲੰਮੀ ਢੇਲ ਉਹ ਵੀ ਜਾਂ ਕਿਸੇ ਹੋਰ ਨੂੰ ਵੀ ਕਿਸੇ ਵੱਡੀ ਹਸਤੀ ਗੁਰਮਖਾ ਆਤਮਾ ਨੂੰ ਕਿਸੇ ਨੂੰ ਵੀ ਲਾਇਆ ਦਿੰਦਾ ਸਾਨੂੰ ਕੋਈ ਇਤਰਾਜ਼ ਹੀ ਨਹੀਂ ਹੈ